ਗੁਰਮੁਖ ਪਿਆਰਿਓ, ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਬਹੁਤ ਸ਼ਕਤੀ ਹੈ। ਜੇ ਕੋਈ ਲਗਾਤਾਰ ਤੇਰ੍ਹਾਂ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਸਾਢੇ ਬਾਰ੍ਹਾਂ ਵਜੇ ਜਿਹੜੀ ਵਿਧੀ ਦੱਸ ਰਹੇ ਹਾਂ ਉਸ ਤਰੀਕੇ ਨਾਲ ਕਰੇ, ਉਹਦੇ ਦਿਨ ਬਦਲ ਜਾਣਗੇ, ਉਹਦੀ ਜ਼ਿੰਦਗੀ ਬਦਲ ਜਾਵੇਗੀ। ਕਿਹਾ ਜਾਂਦਾ ਜੀਵਨ ਐਸਾ ਇੱਕ ਸਫ਼ਰ ਆ ਜਿਹਦੇ ਵਿੱਚ ਹਰ ਰੋਜ਼ ਨਵੀਆਂ ਚੁਣੌਤੀਆਂ, ਸੰਗਤ ਜੀ, ਦੁੱਖ, ਤਕਲੀਫ, ਮੁਸ਼ਕਲਾਂ, ਇਹ ਬਹੁਤ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ। ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਹੀ ਰਹਿੰਦੇ ਆ, ਪਰ ਬੰਦਾ ਹਰ ਵੇਲੇ ਸੁੱਖ ਸ਼ਾਂਤੀ ਦੀ ਤਲਾਸ਼ ਵਿੱਚ ਰਹਿੰਦਾ, ਚਾਹੇ ਉਹ ਮੈਂ ਹੋਵਾਂ ਭਾਵੇਂ ਤੁਸੀਂ ਹੋਵੋ ਜੋ ਇਹ ਵਿਚਾਰ ਸੁਣ ਰਹੇ ਆ। ਪਰ ਜੇ ਸਾਨੂੰ ਕੋਈ ਇਹੋ ਜਿਹਾ ਉਪਾਅ ਲੱਭ ਜਾਵੇ ਜਿਹਨੂੰ ਕਰਨ ਦੇ ਨਾਲ ਸਾਡੇ ਪਰਿਵਾਰ ਵਿੱਚ ਸਾਡੇ ਆਪ ਦੇ ਮਨ ਨੂੰ ਸੁੱਖ ਸ਼ਾਂਤੀ ਮਿਲ ਜਾਵੇ, ਇਹੀ ਅਸੀਂ ਲੱਭਦੇ ਫਿਰਦੇ ਹਾਂ। ਤਾਂ ਅੱਜ ਜੋ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਆ ਉਹ ਇਸ ਬਾਬਤ ਹੀ ਹਨ ਜੀ। ਦੇਖੋ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਮੋਲਕ ਬਾਣੀ ਸੁਖਮਣੀ ਸੁਖੇ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਸਾਡੇ ਲਈ ਅਨਮੋਲ ਰਤਨ ਆ। ਸਾਡੇ ਅੰਦਰੋਂ ਇਹ ਸ਼ਾਂਤੀ ਦਿੰਦੀ ਆ, ਰੱਬ ਨਾਲ ਜੋੜਦੀ ਆ। ਪਰ ਇਹ ਜਿਹੜੀ ਬਾਣੀ ਆ ਉਹਨੂੰ ਪੜ੍ਹਨ ਦੀ ਇੱਕ ਵਿਧੀ ਹੈ ਜਿਹਨੂੰ ਕਰਨ ਦੇ ਨਾਲ ਤੁਹਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਦੇਖੋ, ਸਭ ਤੋਂ ਪਹਿਲਾਂ ਪਤਾ ਕੀ ਜ਼ਰੂਰੀ ਆ? ਪਰਮਾਤਮਾ 'ਤੇ ਵਿਸ਼ਵਾਸ ਰੱਖਣਾ। ਦੂਜੇ ਨੰਬਰ 'ਤੇ ਹੈ ਸ਼ਰਧਾ ਤੇ ਸ਼ੁਕਰਾਨਾ। ਜੇਕਰ ਇਹ ਚੀਜ਼ਾਂ ਸਾਡੇ ਵਿੱਚ ਆ ਗਈਆਂ, ਸਾਡੀ ਮਨੋਕਾਮਨਾਵਾਂ ਪੂਰੀ ਹੋ ਜਾਵੇਗੀ। ਤੁਸੀਂ ਤੇਰ੍ਹਾਂ ਦਿਨ ਆਪਦੀ ਜ਼ਿੰਦਗੀ ਦੇ, ਆਪਾਂ ਹੋਰ ਵੀ ਕੰਮ ਕਰਦੇ ਹੀ ਹਾਂ, ਕਿੰਨਾ ਕੁਝ ਕਰੀ ਜਾਂਦੇ ਹਾਂ, ਨਿੰਦਿਆ ਚੁਗਲੀ ਪਤਾ ਨਹੀਂ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਆ। ਤੇਰ੍ਹਾਂ ਦਿਨ ਕੱਢਣੇ ਆਪਦੀ ਜ਼ਿੰਦਗੀ ਦੇ। ਕੀ ਤੁਸੀਂ ਇਤਨਾ ਸਮਾਂ ਵੀ ਨਹੀਂ ਕੱਢ ਸਕਦੇ? ਤੇਰ੍ਹਾਂ ਦਿਨ ਪਹਿਲਾਂ ਕੱਢ ਲੈਣੇ ਆ। ਸੁਖਮਨੀ ਸਾਹਿਬ ਦਾ ਤੇਰ੍ਹਾਂ ਦਿਨ ਪਾਠ ਕਰਨਾ। ਤੇਰ੍ਹਾਂ ਦਿਨ ਹੀ ਕਿਉਂ ਕਰਨਾ? ਦੇਖੋ, ਕਈ ਵਾਰੀ ਆਪਾਂ ਪਾਠ ਕਰਨ ਲਈ ਟਾਲ ਮਟੋਲੇ ਕਰਦੇ ਰਹਿੰਦੇ ਹਾਂ, ਪਰ ਜਦੋਂ ਆਪਾਂ ਗਿਣਤੀ ਵਿੱਚ ਪਾਠ ਸੁੱਖ ਲੈਂਦੇ ਹਾਂ, ਤੇਰ੍ਹਾਂ ਅੱਖਰ ਬੜਾ ਪਿਆਰਾ ਹੈ, ਸਭ ਤੇਰਾ ਹੈ, ਸਭ ਤੇਰਾ ਹੈ। ਜਦੋਂ ਆਪਾਂ ਇੱਦਾਂ ਗਿਣਤੀ 'ਚ ਨਾ ਪੈ ਗਏ, ਪਹਿਲਾਂ ਪਹਿਲਾਂ ਗਿਣਤੀ 'ਚ ਹੀ ਪੈਣਾ ਪੈਂਦਾ, ਬਾਅਦ 'ਚੋਂ ਚੱਲ ਪੈਂਦਾ ਪਾਠ ਆਪੇ ਹੀ, ਰਸ ਆਉਣ ਲੱਗ ਜੇ, ਫਿਰ ਗਿਣਤੀਆਂ ਖਤਮ ਹੋ ਜਾਂਦੀਆਂ। ਪਰ ਪਹਿਲਾਂ ਗਿਣਤੀ ਆ, ਕਿਤੇ ਨਾ ਕਿਤੇ ਫਿਰ ਸਾਡਾ ਮਨ ਸਮਝ ਲੈਂਦਾ ਵੀ ਜੇ ਮੈਂ ਗਿਣਤੀ ਤੋੜਤੀ ਸਾਡੀ ਇੱਛਾ ਨਹੀਂ ਪੂਰੀ ਹੋਊਗੀ, ਜਾਂ ਕਿਸੇ ਲਾਲਚ ਕਰਕੇ ਕਹਿ ਲਓ। ਪਹਿਲਾਂ ਪਹਿਲਾਂ ਆਪਾਂ ਗੁਰਬਾਣੀ ਦੇ ਨਾਲ ਜੁੜਾਂਗੇ, ਲਾਲਚ ਤੋਂ ਬਿਨਾਂ ਬੰਦਾ ਜੁੜਦਾ ਨਹੀਂ। ਤੁਸੀਂ ਤੇਰ੍ਹਾਂ ਦਿਨ ਰੱਖ ਲੈਣੇ ਆ, ਪਰ ਸਾਧ ਸੰਗਤ ਜੀ ਤੇਰ੍ਹਾਂ ਦਿਨ ਸੁਖਮਨੀ ਸਾਹਿਬ ਦਾ ਪਾਠ ਹੀ ਕਰਨਾ, ਸ਼ਰਧਾ ਨਾਲ ਕਰਨਾ। ਤੁਸੀਂ ਦੇਖੋਗੇ ਤੁਹਾਡੀ ਆਤਮਾ ਨੂੰ ਕਿੰਨੀ ਸ਼ਾਂਤੀ ਮਿਲੂਗੀ।
ਆਪਾਂ ਲੋਕਾਂ ਤੋਂ ਅਕਸਰ ਸੁਣਦੇ ਹਾਂ, ਲੋਕ ਜਿਹੜੇ ਆ ਦੁੱਖਾਂ ਤਕਲੀਫਾਂ ਵਿੱਚ ਕਰਜ਼ੇ ਦੀ ਮਾਰ ਹੇਠਾਂ ਪਏ ਆ, ਉਹਨਾਂ ਦਾ ਮਨ ਦੁਬਿਧਾ ਵਿੱਚ ਹੁੰਦਾ, ਹੌਸਲਾ ਟੁੱਟ ਰਿਹਾ ਹੁੰਦਾ, ਫਿਰ ਉਹ ਇੰਨਾ ਟੁੱਟ ਜਾਂਦੇ ਆ, ਇੰਨਾ ਕਮਜ਼ੋਰ ਹੋ ਜਾਂਦੇ ਆ। ਪਰ ਜਦੋਂ ਉਹ ਕਹਿੰਦੇ ਆ ਵੀ ਸਾਨੂੰ ਕੋਈ ਗੁਰਸਿੱਖ ਪਿਆਰਾ ਮਿਲ ਗਿਆ, ਅਸੀਂ ਜਦੋਂ ਦਾ ਪਾਠ ਕਰਨਾ ਸ਼ੁਰੂ ਕੀਤਾ ਹੈ ਉਦੋਂ ਦੀ ਸਾਡੀ ਹਾਲਤ ਸੁਧਰ ਗਈ ਆ। ਪਰ ਕਈ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਪਾਠ ਕਰਦੇ ਹਾਂ ਪਰ ਕੋਈ ਸਾਨੂੰ ਫਰਕ ਨਹੀਂ ਪਿਆ, ਕੋਈ ਸਾਡੀ ਜ਼ਿੰਦਗੀ 'ਚ ਬਦਲਾਅ ਨਹੀਂ ਆਇਆ। ਦੇਖੋ, ਜਿਹੜੀ ਘਰ ਦੀ ਰੀੜ੍ਹ ਦੀ ਹੱਡੀ ਹੁੰਦੀ ਆ ਨਾ, ਇਹ ਚੀਜ਼ ਨੂੰ ਸਮਝੋ, ਉਹ ਹੁੰਦੀ ਆ ਘਰ ਦੀ ਬੀਬੀ, ਘਰ ਦੀ ਮਾਂ, ਘਰ ਦੀ ਔਰਤ। ਇਹ ਚੀਜ਼ ਨੂੰ ਸਮਝ ਲਓ, ਉਹ ਘਰ ਨੂੰ ਟੁੱਟਣੋਂ ਵੀ ਬਚਾ ਸਕਦੀ ਆ ਅਤੇ ਉਹ ਸਾਰਾ ਜਿਹੜਾ ਘਰ ਆ ਇੱਕ ਭੈਣ ਦੇ, ਇੱਕ ਔਰਤ ਦੇ ਸਿਰ 'ਤੇ ਹੁੰਦਾ। ਔਰਤਾਂ ਜਿੱਥੇ ਜਾਂਦੀਆਂ ਨੇ ਉੱਥੇ ਘਰ ਬਣਨ ਲੱਗਦੇ ਆ। ਪਹਿਲਾਂ ਇੱਟਾਂ ਹੀ ਹੁੰਦੀਆਂ ਨੇ, ਸੀਮੈਂਟ ਹੀ ਹੁੰਦਾ। ਅਤੇ ਇਹ ਮੇਰੀਆਂ ਭੈਣਾਂ ਨੂੰ, ਬੀਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਤੇਰ੍ਹਾਂ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਨ, ਦੁਪਹਿਰ ਵੇਲੇ ਕਰਨਾ। ਹੁਣ ਦੁਪਹਿਰ ਵੇਲਾ ਕਿਉਂ? ਦੇਖੋ, ਅੰਮ੍ਰਿਤ ਵੇਲੇ ਕਈ ਵਾਰੀ ਆਪਾਂ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਹੈਗਾ, ਮਨ ਨੇ ਟਾਲ ਮਟੋਲੇ ਕਰਤੇ, ਸ਼ਾਮ ਨੂੰ ਵੀ ਪ੍ਰਸ਼ਾਦਾ ਬਣਾਉਣਾ, ਸਵੇਰੇ ਬੱਚਿਆਂ ਨੂੰ ਸਕੂਲ ਭੇਜਣਾ ਜਾਂ ਪਤੀ ਨੇ ਕਿਤੇ ਕੰਮ 'ਤੇ ਜਾਣਾ। ਦੁਪਹਿਰ ਦਾ ਸਮਾਂ ਤੁਸੀਂ ਇੱਕ ਵਾਰੀ ਸਮਾਂ ਕੱਢ ਕੇ ਵੇਖੋ, ਦੇਖੋਗੇ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਫਰਕ ਪਵੇਗਾ। ਮੇਰੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਆ, ਉਹਨਾਂ ਬੀਬੀਆਂ ਨੂੰ ਜਿਹੜੀਆਂ ਅੰਮ੍ਰਿਤ ਵੇਲੇ ਕਹਿ ਦਿੰਦੀਆਂ ਨੇ ਸਾਡੇ ਕੋਲ ਸਮਾਂ ਹੈ ਨਹੀਂ, ਰਹਿਰਾਸ ਵੇਲੇ ਕਹਿ ਦਿੰਦੀਆਂ ਨੇ ਸਾਡੇ ਕੋਲ ਸਮਾਂ ਹੈ ਨਹੀਂ। ਆਓ, ਸਮਾਂ ਵਾਹਿਗੁਰੂ ਨੇ ਬਣਾ ਦਿੱਤਾ ਹੈ। ਬਾਣੀ ਵੀ ਸੁਖਮਨੀ ਸਾਹਿਬ ਦੀ ਤੁਸੀਂ ਦੁਪਹਿਰ ਸਮੇਂ ਵੀ ਇਹਦਾ ਪਾਠ ਕਰ ਸਕਦੇ ਹੋ। ਇੱਕ ਪਾਠ ਤੁਸੀਂ ਰੋਜ਼ ਕਰਨਾ ਤੇ ਆਪਣੀ ਸੁੱਖ ਰੱਖਣੀ ਆ ਪ੍ਰਮਾਤਮਾ ਅੱਗੇ। ਜਿਹੜਾ ਕੋਲ ਤੁਸੀਂ ਜਲ ਰੱਖ ਲੈਣਾ ਹੈ, ਉਹ ਜਲ ਜਦੋਂ ਰੱਖ ਲਿਆ, ਸਾਰਾ ਪਾਠ ਸੰਪੂਰਨ ਹੋ ਗਿਆ, ਉਹ ਜਲ ਦਾ ਘਰ ਵਿੱਚ ਛਿੱਟਾ ਦੇ ਦੇਣਾ ਹੈ, ਘਰ ਦੇ ਜੀਆਂ ਨੂੰ ਜਾਂ ਜਲ ਪਿਆ ਦੇਣਾ ਹੈ। ਕਿਉਂਕਿ ਆਪਾਂ ਕਹਿੰਦੇ ਹਾਂ ਜਲ ਐਸੀ ਚੀਜ਼ ਆ, ਜਿਸ ਤਰ੍ਹਾਂ ਦੀ ਆਪਾਂ ਬੋਲੀ ਬੋਲਾਂਗੇ, ਬਾਣੀ ਪੜ੍ਹਾਂਗੇ, ਉਹ ਗ੍ਰਹਿਣ ਕਰਦਾ, ਉਹਦਾ ਪ੍ਰਭਾਵ ਕਬੂਲਦਾ। ਤਾਂ ਹੀ ਤਾਂ ਸਰੋਵਰ ਵਿੱਚ ਜਲ ਹੈ, ਸ਼ਬਦ ਕੀਰਤਨ ਹੁੰਦਾ, ਕਿੰਨਾ ਉਹ ਪ੍ਰਭਾਵ ਪੈਂਦਾ ਹੈ ਜੀ। ਪ੍ਰਭ ਹਰਮੰਦਰ ਸੋਹਣਾ, ਅੰਮ੍ਰਿਤਸਰ ਸਿਫਤੀ ਦਾ ਘਰ। ਅੰਮ੍ਰਿਤ ਸਰੋਵਰ ਵਿੱਚ ਬਰਕਤ ਹੀ ਇਸੇ ਕਰਕੇ ਆ, ਬਾਣੀ ਤੇ ਜਿਹੜਾ ਜਲ ਆ ਉਹਦਾ ਸੁਮੇਲ ਹੈ। ਹੁਣ ਜਦੋਂ ਕੋਲ ਜਲ ਰੱਖ ਕੇ ਆਪਾਂ ਬਾਣੀ ਪੜ੍ਹਾਂਗੇ, ਉਹ ਬਾਣੀ ਦਾ ਰੂਪ ਹੋ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਉਹਦਾ ਅਸਰ ਫਿਰ ਸਾਡੇ ਤੇ ਉੱਪਰ ਵੀ ਹੁੰਦਾ ਜਦੋਂ ਅਸੀਂ ਛਕਦੇ ਹਾਂ। ਸੁਖਮਨੀ ਸਾਹਿਬ ਦੀ ਰਚਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਆ। ਇਹ ਮਨ ਨੂੰ ਸੁੱਖ ਦੇਣ ਵਾਲੀ ਬਾਣੀ ਆ, ਇਹ ਸੁੱਖਾਂ ਦੀ ਮਣੀ ਆ। ਜਿਹੜੇ ਸੁੱਖਾਂ ਦੀ ਮਣੀ ਨੂੰ ਬੰਦਾ ਲੱਭਦਾ ਫਿਰਦਾ ਨਾ ਵੀ ਮੈਨੂੰ ਸੁੱਖ ਮਿਲ ਜਾਣ, ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਹੀ ਆ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬੂ ਨਾ ਝੂਰੇ। ਇਹ ਪੰਕਤੀਆਂ ਸਾਨੂੰ ਸਿਖਾਉਂਦੀਆਂ ਨੇ ਵੀ ਗੁਰੂ ਦੇ ਸਿੱਖ ਦੇ ਕਾਰਜ ਹਰੀ ਦੇ ਸਿਮਰਨ ਨਾਲ ਪੂਰੇ ਹੋਣੇ ਆ। ਫਿਰ ਅੱਗੇ ਅੱਗੇ ਜਿਵੇਂ ਇੱਛਾ ਪੂਰੀ ਹੁੰਦੀ ਜਾਊਗੀ, ਭਰੋਸਾ ਵੀ ਵੱਧਦਾ ਜਾਊਗਾ। ਫਿਰ ਬੰਦਾ ਕਹੂਗਾ ਵੀ ਮੈਂ ਬੜਾ ਕੁਝ ਰੱਬ ਤੋਂ ਮੰਗ ਲਿਆ, ਹੁਣ ਮੈਂ ਨਾਮ ਮੰਗ ਲਾਂ।
ਸੁਖਮਨੀ ਸਾਹਿਬ ਦਾ ਅਸਰ ਉਦੋਂ ਵੱਧਦਾ ਅਸਲ ਵਿੱਚ ਜਦੋਂ ਅਸੀਂ ਨਿਯਮ ਦੇ ਨਾਲ ਕੋਈ ਦੱਸੀ ਮਰਿਆਦਾ ਜਿਹੜੀ ਸਾਧੂ ਸੰਤ ਮਹਾਤਮਾ ਦੱਸਦੇ ਆ, ਜਿਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸੀ, ਕਲਯੁਗ ਨੇ ਤਾਂ ਆਪਦਾ ਇਲਾਜ ਆਪ ਹੀ ਦੱਸਤਾ। ਜਦੋਂ ਕਲਯੁਗ ਆਇਆ ਨਾ ਬਾਬਾ ਜੀ ਕੋਲ ਤੇ ਆਖਿਆ ਸੀ, ਬਾਬਾ ਜੀ ਇਹ ਪਾਠ ਨਾ ਕਰਿਆ ਕਰੋ ਸੁਖਮਨੀ ਸਾਹਿਬ ਦਾ, ਮੈਨੂੰ ਬੜਾ ਦੁੱਖ ਹੁੰਦਾ, ਮੈਨੂੰ ਭੱਜਣਾ ਪੈਂਦਾ। ਬਾਬਾ ਜੀ ਨੇ ਆਖਿਆ, ਭਾਈ ਤੂੰ ਤਾਂ ਆਪਦਾ ਇਲਾਜ ਆਪ ਹੀ ਦੱਸਤਾ, ਤੂੰ ਕਲਯੁਗ ਤੂੰ ਆਪਦੀ ਬਿਮਾਰੀ ਦਾ ਇਲਾਜ ਆਪ ਦੱਸ ਚੱਲਿਆ, ਹੁਣ ਅਸੀਂ ਇੱਥੇ ਸੁਖਮਨੀ ਸਾਹਿਬ ਦਾ ਨੇਮ ਚਲਾ ਦਾਂਗੇ ਤੇ ਨਾਨਕਸਰ ਕਲੇਰਾਂ ਕਦੇ ਜਾਓ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਤੁਸੀਂ ਵੇਖੋਗੇ ਸੁਖਮਨੀ ਸਾਹਿਬ ਅੱਠੇ ਪਹਿਰ ਬਾਣੀ ਚੱਲ ਰਹੀ ਆ, ਸੁਖਮਨੀ ਸਾਹਿਬ ਦੇ ਅਖੰਡ ਜਾਪ ਹੋ ਰਹੇ ਆ ਲਗਾਤਾਰ। ਅਖੰਡ ਦਾ ਮਤਲਬ ਹੁੰਦਾ ਲਗਾਤਾਰ। ਹੁਣ ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਭਾਈ ਜਿਹੜੇ ਸਿੱਖ ਨੇ ਗੁਰੂ ਤੋਂ ਕੁਝ ਲੈਣਾ ਹੈ ਉਹ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਸਭ ਕੁਝ ਉਹਨੂੰ ਮਿਲ ਜਾਵੇਗਾ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਜੇਕਰ ਜਦੋਂ ਆਪਾਂ ਪੂਰੇ ਮਨ ਦੇ ਨਾਲ ਵਿਸ਼ਵਾਸ ਨਾਲ ਗੁਰੂ ਅੱਗੇ ਇਹ ਤੇਰ੍ਹਾਂ ਦਿਨ ਲਗਾਤਾਰ ਪਾਠ ਕਰਾਂਗੇ, ਅੰਦਰ ਦੀ ਘਬਰਾਹਟ, ਨਕਾਰਾਤਮਕ ਸੋਚਾਂ ਦੂਰ ਹੋ ਜਾਣਗੀਆਂ। ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ, ਕਿਉਂਕਿ ਕਈ ਦਿਨ ਤਾਂ ਚੌਂਕੜਾ ਮਾਰਨਾ ਔਖਾ ਜਿਹਾ ਲੱਗੂਗਾ। ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਰਸ ਆ ਰਿਹਾ, ਪਰ ਜਦੋਂ ਲੰਘ ਗਏ ਨਾ ਛੇ ਸੱਤ ਦਿਨ, ਉਸ ਤੋਂ ਬਾਅਦ ਰਸ ਆਉਣ ਲੱਗ ਜਾਏਗਾ। ਚਾਹੇ ਮੇਰੀ ਭੈਣ ਹੋਵੇ, ਚਾਹੇ ਕੋਈ ਬੀਬੀ ਹੋਵੇ, ਵੀਰ ਹੋਵੇ, ਇੱਛਾ ਵਾ ਉਹਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਘਰ 'ਚ ਕਲੇਸ਼ ਆ, ਘਰ 'ਚ ਸ਼ਰਾਬ ਆ, ਕੋਈ ਬੱਚਾ ਵਿਗੜ ਗਿਆ, ਕੋਈ ਬੱਚਾ ਕਹਿਣੇ 'ਚ ਨਹੀਂ, ਕੋਈ ਬੱਚੇ ਦਾ ਵੀਜ਼ਾ ਨਹੀਂ ਲੱਗ ਰਿਹਾ। ਦੇਖੋ ਕਈ ਵਾਰੀ ਆਪਾਂ ਨਾ ਇਹ ਚੀਜ਼ਾਂ ਨੂੰ ਮੰਗਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਂਦੇ ਹਾਂ, ਕਦੇ ਕਿਤੇ ਕਦੇ ਕਿਤੇ ਦੀਵਾ ਜਗਾਈ ਜਾਂਦੇ ਹਾਂ, ਕਦੇ ਕਿਤੇ ਸਿਰ ਝੁਕਾਈ ਜਾਂਦੇ ਹਾਂ। ਇਹ ਵੱਡਾ ਦਾਤਾ ਹੈ, ਹਰ ਇੱਕੋ ਦਾਤਾ ਸੇਵੀਐ ਹਰ ਇੱਕ ਧਿਆਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਤੁਸੀਂ ਵੇਖੋਗੇ ਤੇਰ੍ਹਾਂ ਦਿਨਾਂ ਬਾਅਦ ਇੱਛਾ ਤੁਹਾਡੀ ਜ਼ਰੂਰ ਪੂਰੀ ਹੋ ਜੂਗੀ। ਪਰ ਜੇ ਨਾ ਵੀ ਹੋਈ, ਹੁਣ ਇੱਥੇ ਸਵਾਲ ਆ ਕਿ ਜੇ ਨਾ ਹੋਈ ਤੇ ਫੇਰ ਭਾਈ ਤੁਹਾਡੀ ਜੀਭ ਨੇ ਕਮ ਸੇ ਕਮ ਨਾਮ ਹੀ ਜਪ ਲਿਆ, ਕੋਈ ਮਾੜਾ ਕੰਮ ਤਾਂ ਨਹੀਂ ਨਾ ਕੀਤਾ ਉਹ ਤੇਰ੍ਹਾਂ ਦਿਨ। ਕਈ ਵਾਰੀ ਇੱਕ ਮਾਂ ਨੂੰ ਪਤਾ ਹੁੰਦਾ ਵੀ ਆਹ ਬੱਚੇ ਲਈ ਮੇਰੇ ਲਈ ਚੀਜ਼ ਚੰਗੀ ਨਹੀਂ, ਬੱਚਾ ਤਾਂ ਭਰੀ ਜਵਾਨੀ ਵਿੱਚ ਕਈ ਵਾਰੀ ਪਿਸਤੌਲ ਮੰਗਦਾ, ਮੈਨੂੰ ਪਿਸਤੌਲ ਲੈ ਦਿਓ, ਮੈਨੂੰ ਰਫਲ ਲੈ ਦਿਓ। ਮਾਂ ਪਿਓ ਲੈ ਦਿੰਦੇ ਆ? ਨਹੀਂ। ਹੁਣ ਮਾਂ ਪਿਓ ਦਿੰਦੇ ਨਹੀਂ ਤਾਂ ਕਰਕੇ ਨਹੀਂ ਦੇ ਰਹੇ ਵੀ ਉਹਨੂੰ ਪਿਆਰ ਨਹੀਂ ਕਰਦੇ? ਨਹੀਂ, ਪਿਆਰ ਕਰਦੇ ਆ ਤਾਂ ਹੀ ਨਹੀਂ ਲੈ ਕੇ ਦੇ ਰਹੇ। ਉਹਨਾਂ ਨੂੰ ਪਤਾ ਜਵਾਨੀ ਆ, ਜਵਾਨੀ 'ਚ ਗਲਤ ਕੰਮ ਹੋ ਗਿਆ, ਸਾਰੀ ਜ਼ਿੰਦਗੀ ਕੈਦੀ ਬਣ ਕੇ ਕੱਟਣਾ ਪਊਗਾ। ਇੱਥੇ ਇਹ ਚੀਜ਼ਾਂ ਜਿਹੜੀਆਂ ਨੇ, ਚੀਜ਼ ਦਾ ਮਿਲਣਾ ਨਾ ਮਿਲਣਾ, ਇਹਦੇ ਪਿੱਛੇ ਪਿਆਰ ਆ ਗੁਰੂ ਦਾ।
ਜਿਹੜੀ ਚੀਜ਼ ਨਹੀਂ ਮਿਲ ਰਹੀ ਉਹ ਮਾਂ ਦਾ ਇੱਕ ਪਿਆਰ ਆ ਬੱਚੇ ਨੂੰ। ਬੱਚੇ ਨੂੰ ਸ਼ੂਗਰ ਹੋਵੇ, ਬੱਚਾ ਖੰਡ ਮੰਗੇ, ਮਾਂ ਨਹੀਂ ਦਿੰਦੀ, ਕੀ ਮਾਂ ਬੱਚੇ ਨੂੰ ਪਿਆਰ ਨਹੀਂ ਕਰਦੀ? ਕਰਦੀ ਹੈ। ਤਾਂ ਤੁਸੀਂ ਭਾਈ ਇਹ ਨੇਮ ਲੈ ਕੇ ਜਲ ਕੋਲ ਰੱਖ ਕੇ ਅਰਦਾਸ ਕਰਨੀ ਹੈ। ਜਲ ਗੜਵੀ 'ਚ ਪਾ ਲਓ, ਉਹਨੂੰ ਢੱਕ ਕੇ ਰੱਖੋ ਜਲ ਨੂੰ। ਸਾਧ ਸੰਗਤ ਜੀ, ਜਲ ਨੂੰ ਹਮੇਸ਼ਾ ਢੱਕ ਕੇ ਰੱਖਣਾ ਜ਼ਰੂਰੀ ਹੈ, ਨੰਗਾ ਜਲ ਨਹੀਂ ਰੱਖਣਾ। ਅਤੇ ਉਹ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਕੇ ਘਰ ਦੇ ਜੀਆਂ ਨੂੰ ਛਕਾਉਣਾ, ਛਿੱਟਾ ਦੇ ਦਿਓ, ਵਿਸ਼ਵਾਸ ਰੱਖੋ ਇੱਛਾ ਜ਼ਰੂਰ ਪੂਰੀ ਹੋਵੇਗੀ। ਇੱਛਾ ਨਾ ਵੀ ਪੂਰੀ ਹੋਈ ਤੇ ਸਾਧ ਸੰਗਤ ਜੀ ਮੰਨ ਲਓ ਤੁਸੀਂ ਉਹ ਤੇਰ੍ਹਾਂ ਦਿਨ ਰੱਬ ਦੇ ਪਿਆਰੇ ਬਣ ਕੇ ਰਹੇ ਹੋ। ਕੀ ਪਤਾ ਤੁਹਾਨੂੰ ਆਦਤ ਹੀ ਪੈ ਜੇ ਹੁਣ ਤੇਰ੍ਹਾਂ ਦਿਨਾਂ ਬਾਅਦ ਮਨ ਹੀ ਬਣ ਜੇ, ਫਿਰ ਤੁਸੀਂ ਲਗਾਤਾਰ ਹੀ ਨਿਸ਼ਕਾਮ ਪਾਠ ਕਰਨ ਲੱਗ ਜਾਓ, ਕੋਈ ਇੱਛਾ ਰੱਖੇ ਤੋਂ ਬਿਨਾਂ। ਇਸ ਕਰਕੇ ਇਹ ਚੀਜ਼ਾਂ ਕਰਕੇ ਦੇਖਿਓ, ਮੇਰੀਆਂ ਭੈਣਾਂ ਘਰ ਜੋੜ ਸਕਦੀਆਂ ਨੇ, ਘਰ ਜੁੜਨਾ ਬਾਣੀ ਦੇ ਆਸਰੇ। ਹੋਰ ਕਿਸੇ ਚੀਜ਼ ਨੇ ਧਾਗੇ ਤਵੀਤਾਂ ਦੇ ਚੱਕਰਾਂ 'ਚ ਤਾਂ ਘਰ ਟੁੱਟਦੇ ਆ, ਜੁੜਦੇ ਨਹੀਂ, ਨਫ਼ਰਤ ਪੈਦਾ ਹੁੰਦੀ ਆ। ਮਹਾਰਾਜ ਕਿਰਪਾ ਕਰਨ ਤਾਂ ਗੁਰੂ ਸਾਹਿਬ ਜੀ ਮਹਾਰਾਜ ਅੱਗੇ ਬੇਨਤੀਆਂ ਕਰੀਏ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।